ਸਾਹਿਬਾਨ ਦਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਥੇਦਾਰ ਸੁਖਦੀਪ ਸਿੰਘ ਜੀ ਚਕਾਰ ਜਿੱਥੇ ਧੰਨਵਾਦ ਕਰਨਗੇ, ਉੱਥੇ ਆਈ ਲੀਡਰਸ਼ਿਪ ਨੂੰ ਜੀ ਆਇਆਂ ਆਖਣਗੇ ਜਥੇਦਾਰ ਸੁਖਦੀਪ ਸਿੰਘ ਜੀ ਚਕਾਰ। ਆਓ ਜਕਾਰਾ ਛੱਡੀਏ, ਬੋਲੇ ਸੋ ਨਿਹਾਲ। shromani akaali dal, shromani akaali dal, ਬੋਲੇ ਸੋ ਨਿਹਾਲ।
ਅੱਜ ਦੇ ਇਸ ਰੋਸ ਧਰਨੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਠੰਡਲ ਸਾਹਿਬ, ਵਾਹਦ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਜਥੇਦਾਰ ਗੁਰਬਖਸ਼ ਸਿੰਘ ਜੀ ਖਾਲਸਾ ਜੀ, ਜ਼ਿਲ੍ਹੇ ਦੀ ਜਥੇਬੰਦੀ ਦੇ ਸਾਰੇ ਹੀ ਵਿੰਗਾਂ ਦੇ ਪ੍ਰਧਾਨ ਸਾਹਿਬਾਨ, ਸਰਕਲ ਜਥੇਦਾਰ ਸਾਹਿਬਾਨ, ਦੂਰੋਂ ਦਰੇਡਿਓਂ ਚੱਲ ਕੇ ਆਏ ਸਾਰੇ shromani akaali dal ਦੇ ਜੁਝਾਰੂ ਅਹੁਦੇਦਾਰ, ਵਰਕਰ ਸਾਹਿਬਾਨ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਣੀ ਹਾਂ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਪੰਥ ਦੀ ਇੱਕ ਆਵਾਜ਼ ਦੇ ਉੱਤੇ, shromani akaali dal ਦੀ ਇੱਕ ਆਵਾਜ਼ ਦੇ ਉੱਤੇ ਭਗਵੰਤ ਮਾਨ ਸਰਕਾਰ ਨੂੰ ਚੱਲਦਾ ਕਰਨ ਦੇ ਲਈ ਨਵਾਂਸ਼ਹਿਰ ਪਹੁੰਚੇ ਹੋ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਜੀਓ ਆਇਆਂ ਵੀ ਆਖਦਾ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਗਰਮੀ ਬਹੁਤ ਹੈ, ਬਹੁਤ ਸਾਰੇ ਸੱਜਣ ਗਰਮੀ ਕਰਕੇ ਹਾਜ਼ਰੀ ਲਵਾ ਕੇ ਚਲੇ ਵੀ ਗਏ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਆਪਾਂ ਨੂੰ ਇਹ ਰੋਸ ਪ੍ਰਦਰਸ਼ਨ ਕਿਉਂ ਕਰਨਾ ਪਿਆ? ਆਮ ਆਦਮੀ ਪਾਰਟੀ ਦਾ ਦਫ਼ਤਰ ਹੈ ਬਿਲਕੁਲ ਸਾਡੇ ਸਾਹਮਣੇ ਜਿੱਥੇ ਅਸੀਂ ਬੈਠੇ ਹਾਂ, ਇੱਕ ਹੱਥ ਤੇ ਸਾਡੇ ਡੀਸੀ ਦਫ਼ਤਰ ਹੈ। ਧਰਨੇ ਲਾਉਣ ਦੀ ਨੌਬਤ ਉਦੋਂ ਆਉਂਦੀ ਹੈ ਜਦੋਂ ਗੂੰਗੀਆਂ ਤੇ ਬੋਲੀਆਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ, ਜਦੋਂ ਹਉਮੈ ਦੇ ਵਿੱਚ, ਰਾਜ ਸੱਤਾ ਦੇ ਹਉਮੈ ਦੇ ਵਿੱਚ ਗਲਤ ਕੰਮ ਕਰਦੀਆਂ ਨੇ, ਜਦੋਂ ਮਹਿੰਗਾਈ ਜਿਹੜੀ ਹੈ ਉਹ ਆਮ ਇਨਸਾਨ ਦੇ ਵੱਸ ਤੋਂ ਬਾਹਰ ਹੋ ਜਾਂਦੀ ਹੈ, ਜਦੋਂ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਹੈ, ਜਦੋਂ ਆਮ ਇਨਸਾਨ ਦੀ ਦਫ਼ਤਰਾਂ ਕਚਹਿਰੀਆਂ ਦੇ ਵਿੱਚ ਲੁੱਟ ਖਸੁੱਟ ਹੁੰਦੀ ਹੈ, ਜਦੋਂ ਸਟੇਟ ਦੇ ਹਾਲਾਤ ਆਪੇ ਤੋਂ ਬਾਹਰ ਹੋ ਜਾਂਦੇ ਆ, ਉਦੋਂ ਧਰਨੇ ਲਾਉਣ ਦੀ ਲੋੜ ਪੈਂਦੀ ਹੈ, ਉਦੋਂ ਗੂੰਗੀ ਤੇ ਬੋਲੀ ਸਰਕਾਰ ਨੂੰ ਜਗਾਉਣ ਦੀ ਲੋੜ ਪੈਂਦੀ ਹੈ। ਮੈਂ ਬਹੁਤ ਲੰਬਾ ਸਮਾਂ ਨਹੀਂ ਲੈਣਾ, ਮੇਰੇ ਤੋਂ ਬਾਅਦ ਸਿਰਫ ਠੰਡਲ ਸਾਹਿਬ ਤੇ ਭੂੰਦੜ ਸਾਹਿਬ ਨੇ ਬੋਲਣਾ।
ਗੱਲ ਇਹ ਹੈ ਕਿ ਜੋ ਵਾਅਦੇ ਕਰਕੇ ਭਗਵੰਤ ਮਾਨ ਨੇ, ਠੀਕ ਹੈ ਪੰਜਾਬੀਆਂ ਨੇ ਭਰੋਸਾ ਕੀਤਾ, ਭਰੋਸਾ ਕਰਨਾ ਕੋਈ ਗਲਤ ਗੱਲ ਨਹੀਂ ਹੁੰਦੀ, ਕਿਸੇ ਤੇ ਭਰੋਸਾ ਕੀਤਾ ਜਾ ਸਕਦਾ ਕਿ ਤੁਹਾਡੀ ਬਿਹਤਰੀ ਲਈ ਕੋਈ ਕੁਝ ਕਰ ਰਿਹਾ। ਜਿਵੇਂ ਦੇ ਵਾਅਦੇ ਕਰਕੇ ਭਗਵੰਤ ਮਾਨ ਨੇ ਸਰਕਾਰ ਬਣਾਈ ਸੀ, ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਸੀ, 92 MLA ਲੈ ਕੇ ਪੰਜਾਬ ਦੀ ਸੱਤਾ ਦੇ ਵਿੱਚ ਆਏ, ਕੀ ਉਹ ਵਾਅਦੇ ਅੱਜ ਪੂਰੇ ਹੋ ਰਹੇ ਆ? ਕੀ ਉਹ ਵਾਅਦਿਆਂ ਨੂੰ ਪੂਰਾ ਕਰਨ ਦੀ ਕਿਤੇ ਕੋਸ਼ਿਸ਼ ਵੀ ਕੀਤੀ ਗਈ ਆ? ਮੈਂ ਸਮਝਦਾ ਸਿਰਫ ਤੇ ਸਿਰਫ ਭੰਡ ਪੁਣੇ ਦੀ ਸਰਕਾਰ ਹੈ। ਸਟੇਜਾਂ ਦੇ ਉੱਤੇ ਉਹੀ ਕਮੇਡੀ ਸਿਸਟਮ ਚਲਾ ਕੇ ਸਰਕਾਰਾਂ ਨਹੀਂ ਚੱਲਦੀਆਂ। ਸਰਕਾਰਾਂ ਪਹਿਲਾਂ ਵੀ ਬਹੁਤ ਆਈਆਂ, ਬਹੁਤ ਗਈਆਂ, ਪਰ ਜੇ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ ਨਿਕੰਮੀ ਸਰਕਾਰ ਦਾ ਕਿਸੇ ਨੂੰ ਦਰਜਾ ਦੇਣਾ ਹੋਵੇ ਤੇ ਉਹ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜੋ ਮੌਜੂਦਾ ਸਰਕਾਰ ਚੱਲ ਰਹੀ ਹੈ, ਮੈਂ ਸਮਝਦਾ ਸਭ ਤੋਂ ਨਿਕੰਮੀ ਸਰਕਾਰ ਦਾ ਦਰਜਾ ਜਿਹੜਾ ਹੈ ਇਹਨਾਂ ਨੂੰ ਦਿੱਤਾ ਜਾ ਸਕਦਾ। ਸੋ ਮੇਰੇ ਵੀਰੋ, ਗੱਲ ਬੜੀ ਕਲੀਅਰ ਹੈ, ਐਵੇਂ ਮਨ 'ਚ ਭੁਲੇਖਾ ਨਾ ਰੱਖਿਆ ਕਰੋ। ਮੈਂ 2 ਮਿੰਟ ਹੀ ਲੈਣੇ ਆ ਬਸ। ਮਨ 'ਚ ਭੁਲੇਖਾ ਨਾ ਰੱਖਿਆ ਕਰੋ ਕਿ ਅਕਾਲੀ ਰਾਜ ਸੱਤਾ ਦੇ ਵਿੱਚ ਨਹੀਂ ਨੇ। ਆਪਾਂ ਰਾਜ ਕਰਨ ਵਾਸਤੇ ਨਹੀਂ ਬਣੇ, ਆਪਾਂ ਸੰਘਰਸ਼ਾਂ ਵਾਸਤੇ ਬਣੇ ਆ। ਜੇ ਸਾਡੇ ਵੱਡ ਵਡੇਰੇ ਕੱਲੇ ਰਾਜ ਭਾਵ ਦਾ ਸੁਪਨਾ ਲੈ ਕੇ ਪਾਰਟੀ ਚਲਾਉਂਦੇ, ਸੰਘਰਸ਼ ਕਰਦੇ, ਕੁਰਬਾਨੀਆਂ ਦਿੰਦੇ, ਮੋਰਚੇ ਲਾਉਂਦੇ, ਤੇ ਸ਼ਾਇਦ ਅੱਜ ਅਕਾਲੀ ਦਲ, ਮੈਂ ਸਮਝਦਾ, ਏਡੀਆਂ ਵੱਡੀਆਂ ਕੁਰਬਾਨੀਆਂ 'ਚ ਉੱਭਰਿਆ, ਸ਼ਾਇਦ ਅੱਜ ਅਕਾਲੀ ਦਲ ਨਾ ਹੁੰਦਾ, ਕਿਉਂਕਿ ਇਹ ਸੰਘਰਸ਼ੀਲ ਪਾਰਟੀ ਆ। ਮੈਂ ਲਫ਼ਜ਼ ਤਾਂ ਵਰਤਿਆ। ਅਸੀਂ ਸਾਡੇ ਬਜ਼ੁਰਗਾਂ ਨੇ ਪਾਤਸ਼ਾਹ ਤੋਂ ਬਾਅਦ ਮਿਸਲਾਂ ਵੀ ਚੱਲੀਆਂ, ਮਿਸਲਾਂ ਆਪਸ ਵਿੱਚ ਲੜੀਆਂ, ਕੋਈ ਨਹੀਂ, ਜਿੱਥੇ ਦੋ ਭਾਂਡੇ ਹੁੰਦੇ ਆ ਖੜਕਦੇ ਹੁੰਦੇ ਆ। ਉਸ ਤੋਂ ਬਾਅਦ ਮਹਾਰਾਜਾ ਸਾਹਿਬ ਦਾ ਖਾਲਸਾ ਰਾਜ ਆਇਆ, ਆਪਾਂ ਉਹ ਵੀ ਭੋਗਿਆ। ਉਸ ਤੋਂ ਬਾਅਦ 1839 ਮਹਾਰਾਜਾ ਸਾਹਿਬ ਦਾ ਚਲਾਣਾ ਹੋ ਗਿਆ ਤੇ 1920 ਤੱਕ ਕੋਈ ਸਾਡੇ ਕੋਲ ਸਿਸਟਮੈਟਿਕ ਜਥੇਬੰਦੀ ਹੈ ਨਹੀਂ ਸੀ। 80 ਸਾਲ ਉਹ ਸਮਾਂ ਵੀ ਯਾਦ ਕਰਿਆ ਕਰੋ, ਉਦੋਂ ਅਸੀਂ ਰਾਜ ਭਾਗ ਤਾਂ ਨਹੀਂ ਭੋਗਿਆ ਯਾਰ। ਐਵੇਂ ਡੀਮੋਰਲਾਈਜ਼ ਨਾ ਹੋਇਆ ਕਰੋ, ਨੈਗੇਟਿਵ ਨਾ ਹੋਇਆ ਕਰੋ। ਉਦੋਂ ਬੱਬਰ ਖਾਲਸਾ ਮੂਵਮੈਂਟ ਚੱਲੀ, ਹੋਰ ਮੂਵਮੈਂਟਾਂ ਚੱਲੀਆਂ, ਸਾਡੇ ਬਜ਼ੁਰਗ ਸੰਘਰਸ਼ ਕਰਦੇ ਰਹੇ, ਕਿਉਂਕਿ ਪੰਥ ਨੂੰ ਬਚਾਉਣ ਦੀ ਗੱਲ ਸੀ, ਕੌਮ ਨੂੰ ਬਚਾਉਣ ਦੀ ਗੱਲ ਸੀ, ਸਿੱਖੀ ਨੂੰ ਬਚਾਉਣ ਦੀ ਗੱਲ ਸੀ। ਕੇਵਲ ਰਾਜ ਸੱਤਾ ਦੇ ਵਿੱਚ ਆਉਣ ਦੀ ਗੱਲ ਨਹੀਂ, ਆਪਣੇ ਪੰਥ ਨੂੰ ਵੀ ਬਚਾਉਣਾ, ਆਪਣੀ ਸਿੱਖੀ ਨੂੰ ਵੀ ਬਚਾਉਣਾ ਹੈ, ਲੋਕ ਹਿੱਤ ਵੀ ਬਚਾਉਣੇ ਆ, ਲੋਕਾਂ ਦੇ ਹੱਕਾਂ ਦੇ ਲਈ ਵੀ ਲੜਨਾ ਹੈ। ਜੇ ਉਹ ਬਜ਼ੁਰਗ ਜਿਹੜੇ ਸ਼ਹਾਦਤਾਂ ਦਿੰਦੇ ਰਹੇ, ਕੁਰਬਾਨੀਆਂ ਦਿੰਦੇ ਰਹੇ, ਸ਼ਹੀਦ ਹੁੰਦੇ ਰਹੇ, ਜੇ ਇਕੱਲਾ ਉਹ ਰਾਜ ਭਾਗ ਸੋਚਦੇ ਹੁੰਦੇ ਤੇ ਫਿਰ ਇਹ ਹਾਲਾਤ ਨਹੀਂ ਸੀ ਹੋਣੇ। ਜਿਹੜੀ ਇਹ ਨੀਂਹ ਹੈ ਅਕਾਲੀ ਦਲ ਦੀ, ਇਹ ਬਹੁਤ ਮਜ਼ਬੂਤ ਹੈ, ਬਹੁਤ ਡੂੰਘੀ ਹੈ। ਵੋਟਾਂ ਵੱਧਦੀਆਂ ਘਟਦੀਆਂ ਰਹਿਣੀਆਂ, ਬਹੁਤ ਵਾਰ ਵਧੀਆਂ, ਬਹੁਤ ਵਾਰ ਘਟੀਆਂ। ਭੂੰਦੜ ਸਾਹਿਬ ਬੈਠੇ ਆ, ਠੰਡਲ ਸਾਹਿਬ ਬੈਠੇ ਆ, ਤੁਹਾਡੇ ਵਿੱਚ ਵੀ ਬਹੁਤ ਬਜ਼ੁਰਗ ਬੈਠੇ ਆ ਜਿਨ੍ਹਾਂ ਨੇ ਅਕਾਲੀ ਦਲ ਦਾ ਉਹ ਸਮਾਂ ਵੀ ਦੇਖਿਆ ਜਦੋਂ ਅਸੀਂ ਬਿਲਕੁਲ ਹਾਸ਼ੀਏ ਤੇ ਚਲੇ ਜਾਂਦੇ ਆ। ਹੁਣ ਤਾਂ ਬਹੁਤ ਕੁਛ ਹੈ ਸਾਡੇ ਕੋਲ। ਕਿਹੜਾ ਪਿੰਡ ਹੈ, ਕਿਸੇ ਪਿੰਡ ਦੇ ਬਾਹਰ ਖੜੇ ਹੋ ਕੇ ਕੋਈ ਬੰਦਾ ਆਵਾਜ਼ ਮਾਰੇ ਇੱਥੇ ਅਕਾਲੀਆਂ ਦਾ ਘਰ ਕਿਹੜਾ, ਲੋਕ 10 ਘਰ ਅੱਜ ਵੀ ਦੱਸਦੇ ਆ ਫਲਾਨਾ ਘਰ ਅਕਾਲੀਆਂ ਦਾ, ਉੱਥੇ ਚੱਲ ਜਾਓ, ਉੱਥੋਂ ਤੁਹਾਡਾ ਮਸਲਾ ਹੱਲ ਹੋ ਜਾਊਗਾ। ਆਪਾਂ ਨੈਗੇਟਿਵ ਨਹੀਂ ਹੋਣਾ। ਬੜੇ ਮੋਰਚੇ ਲੱਗੇ। 1920 ਚ ਅਕਾਲੀ ਦਲ ਬਣਿਆ, 2024 ਚੱਲਦਾ, ਮੈਨੂੰ ਲੱਗਦਾ ਭੂੰਦੜ ਸਾਹਿਬ 25 ਸਾਲ ਮਸੀ ਸਰਕਾਰ ਰਲਾ ਮਿਲਾ ਕੇ, ਕਦੇ ਸਾਲ ਆ ਗਈ, ਕਦੇ 2 ਸਾਲ ਆ ਗਈ, ਕਦੇ ਪੂਰੀਆਂ ਵੀ ਚੱਲ ਗਈਆਂ। ਮੈਨੂੰ ਲੱਗਦਾ 25 ਸਾਲ ਪੂਰੇ ਨਹੀਂ ਹੋਏ ਹੋਣੇ। ਜੇ ਸਾਡੇ ਬਜ਼ੁਰਗ ਇਹ ਸੋਚਦੇ ਰਹਿੰਦੇ ਤੇ ਅਸੀਂ ਤਾਂ ਰਾਜ ਸੰਘਰਸ਼ ਦੀ ਖਾਤਰ ਹੀ ਜਾਣੇ ਨਵਾਂਸ਼ਹਿਰ ਨੂੰ ਜੀ, ਫਿਰ ਕਿੱਦਾਂ ਕੰਮ ਚੱਲਦਾ? 80 ਸਾਲ ਸਾਡੇ ਬਜ਼ੁਰਗਾਂ ਨੇ ਵੀ ਸੰਘਰਸ਼ ਕੀਤਾ। ਇਸ ਕਰਕੇ ਯਾਰ ਤਕੜੇ ਹੋ ਕੇ ਲੜੀਏ, ਤਕੜੇ ਹੋ ਕੇ ਖੜ ਜਾਓ, ਸਰਕਾਰਾਂ ਜੜ੍ਹਾਂ ਤੋਂ ਪੁੱਟ ਦਿਆਂਗੇ, ਕੋਈ ਵੱਡੀ ਗੱਲ ਨਹੀਂ। ਜੇ ਸਾਡੇ ਬਜ਼ੁਰਗ ਧਰਮ ਯੁੱਧ ਮੋਰਚੇ 'ਚ ਜੇਲ੍ਹਾਂ ਭਰਦੇ ਰਹੇ, ਸ਼ਹੀਦ ਹੁੰਦੇ ਰਹੇ, ਜੇ ਸਾਡੇ ਬਜ਼ੁਰਗ ਕਪੂਰੀ ਦੀ ਲੜਾਈ ਲੜਦੇ ਰਹੇ, ਜੇ ਸਾਡੇ ਬਜ਼ੁਰਗ ਚਾਬੀਆਂ ਦੇ ਮੋਰਚੇ ਦੀ ਲੜਾਈ ਲੜਦੇ ਰਹੇ, ਅੱਜ ਵੀ ਸਮਝ ਲਓ ਇੱਕ ਮੋਰਚਾ ਜਿਹੜਾ ਤੁਹਾਨੂੰ ਲਾਉਣਾ ਪੈਣਾ ਪੰਜਾਬ 'ਚ। ਉਹ ਮੋਰਚਾ ਗੂੰਗੀ ਬੋਲੀ ਸਰਕਾਰ ਦੇ ਖਿਲਾਫ ਲਾਉਣਾ ਪੈਣਾ। ਸਾਲ 2 ਰਹਿ ਗਏ। ਜੜੋਂ ਪੁੱਟ ਦਿਓ, ਜੜੋਂ ਪੁੱਟ ਦਿਓ, ਆਪਣੀ ਹੋਂਦ ਨੂੰ ਦਿਖਾਓ। ਅਕਾਲੀ ਦਲ ਦਾ ਤਕੜਾ ਹੋਣਾ ਸਿੱਖੀ ਲਈ ਬੜਾ ਜ਼ਰੂਰੀ ਹੈ, ਪੰਥ ਲਈ ਬੜਾ ਜ਼ਰੂਰੀ ਹੈ। ਸਾਡੇ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਦੋਨੋਂ ਸਿਧਾਂਤ ਦਿੱਤੇ ਆ। ਅਸੀਂ ਲੋੜ ਪੈਣ ਤੇ ਭਗਤੀ ਵੀ ਕਰਦੇ ਹਾਂ ਤੇ ਲੋੜ ਪੈਣ ਤੇ ਸ਼ਕਤੀ ਵੀ ਵਰਤਦੇ ਹਾਂ। ਸੋ ਹੁਣ ਲੋੜ ਹੈ ਸਰਕਾਰ ਦੇ ਖਿਲਾਫ ਝੰਡਾ ਚੁੱਕਣ ਦੀ, ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਹੁਣ ਘਰਾਂ ਚੋਂ ਨਿਕਲੋ, ਹੁਣ ਕੱਲੇ ਕੱਲੇ ਨਾ ਪਿੰਡਾਂ ਤੋਂ ਆਇਆ ਕਰੀਏ। ਹੁਣ ਵੱਡੇ ਸੰਘਰਸ਼ ਲੜਨੇ ਪੈਣੇ ਆ, ਸ਼ਹਾਦਤਾਂ ਦੇਣੀਆਂ ਪਈਆਂ ਸ਼ਹਾਦਤਾਂ ਵੀ ਦਿਆਂਗੇ, ਕੁਰਬਾਨੀਆਂ ਕਰਨੀਆਂ ਪਈਆਂ ਕੁਰਬਾਨੀਆਂ ਕਰਾਂਗੇ। ਸਰਕਾਰਾਂ ਨੂੰ ਇਸ ਗੱਲ ਦਾ ਅਹਿਸਾਸ ਕਰਾ ਦਿਆਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਕਾਲੀ ਦਲ ਤੋਂ ਬਿਨਾਂ ਤੁਸੀਂ ਜਿਹੜੇ ਆ ਉਹ ਜਿਹੜੀ ਤੁਹਾਡੀਆਂ ਮਨਮਾਈਆਂ ਤੁਸੀਂ ਕਰਦੇ ਹੋ, ਅਕਾਲੀ ਦਲ ਉਹਨਾਂ ਨੂੰ ਬਰਦਾਸ਼ਤ ਨਹੀਂ ਕਰੇਗਾ। ਔਰ ਪੰਜਾਬ ਦੇ ਲੋਕ ਇਹ ਸਮਝ ਚੁੱਕੇ ਨੇ ਕਿ ਅਕਾਲੀ ਦਲ ਤੋਂ ਬਿਨਾਂ ਕੋਈ ਵੀ ਸਰਕਾਰ ਜਿਹੜੀ ਆ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਸੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਬਣੀਆਂ, ਮੈਂ ਬਾਕੀ ਡਿਵੈਲਪਮੈਂਟ ਛੱਡ ਦਿਓ, ਪਿੰਡਾਂ ਦੀਆਂ ਗਲੀਆਂ ਨਾਲੀਆਂ ਬਣਦੀਆਂ ਰਹਿਣੀਆਂ, ਸਾਰੀ ਜ਼ਿੰਦਗੀ ਬਣੀ ਜਾਣੀਆਂ। ਤੁਹਾਡੇ ਸ਼ਹੀਦਾਂ ਨੂੰ ਯਾਦ ਕਿਹਨੇ ਕੀਤਾ? ਕਿ ਗੱਲ ਲੜ ਬੰਨ੍ਹ ਕੇ ਜਾਇਓ, ਕਿਸੇ ਨੇ ਕੀਤਾ ਯਾਦ? ਜੇ ਬਾਬੇ ਬੰਦੇ ਬਹਾਦਰ ਦੀ ਯਾਦਗਾਰ ਬਣੀ, ਜੇ ਚੱਪੜ ਚਿੜੀ ਦੇ ਮੈਦਾਨ ਦੀ ਯਾਦਗਾਰ ਬਣੀ, ਜੇ ਕੁੱਪ ਕਹੀੜਾਂ ਦੇ ਮੈਦਾਨ ਦੀ ਯਾਦਗਾਰ ਬਣੀ, ਜਾਂ ਵਿਰਾਸਤ ਖਾਲਸਾ ਬਣੀ, ਕਿਹਨੇ ਬਣਾਈਆਂ ਯਾਰ? ਕਦੇ ਯਾਦ ਰੱਖਿਆ ਕਰੋ ਆਪਣੇ ਉਹ ਕੁਰਬਾਨੀਆਂ ਭਰੇ ਇਤਿਹਾਸ ਨੂੰ। ਇੱਕੋ ਹੀ ਗੱਲ ਨਾ ਕਰੀ ਜਾਇਆ ਕਰੋ ਵੀ ਸਾਡੀ ਆਹ ਨੈਗੇਟਿਵ ਗੱਲ ਹੈ, ਕਦੇ ਪੋਜ਼ਿਟਿਵ ਗੱਲਾਂ ਵੀ ਕਰਿਆ ਕਰੋ। ਪੋਜ਼ਿਟਿਵ ਗੱਲਾਂ ਜਿਹੜੀਆਂ ਉਹੀ ਤੁਹਾਨੂੰ ਰਾਜ ਭਾਗ ਦੇ ਮਾਲਕ ਬਣਾਉਣਗੀਆਂ ਆਉਣ ਵਾਲੇ 2 ਸਾਲਾਂ ਤੱਕ, ਜੇ ਪੋਜ਼ਿਟਿਵ ਚੱਲੂਗੇ ਤੁਸੀਂ। ਰਾਜ ਭਾਗ ਦੇ ਮੇਰੇ ਕੋਲੋਂ ਲਿਖ ਕੇ ਲੈ ਲਓ, ਜੇ ਤੁਸੀਂ ਪੋਜ਼ਿਟਿਵ ਚੱਲੂਗੇ 2027 'ਚ ਪੰਜਾਬ 'ਚ ਤੁਹਾਡੀ ਸਰਕਾਰ ਹੋਊਗੀ। ਸੋ ਮੈਂ ਆਖਰੀ ਲਾਈਨਾਂ ਦੇ ਨਾਲ ਭਗਵੰਤ ਮਾਨ ਸਰਕਾਰ ਨੂੰ ਇਹ ਚੈਲੰਜ ਕਰਦਾ ਕਿ ਸਿੱਧੇ ਹੀ ਭਾਸ਼ਾ ਕਿ ਆਪ ਹੁਦਰੀਆਂ ਬੰਦ ਕਰ ਦਿਓ, ਪੰਜਾਬ ਦੇ ਲੋਕ ਜਾਗ ਚੁੱਕੇ ਆ, ਸੰਘਰਸ਼ ਦਾ ਬਿਗਲ ਵੱਜ ਚੁੱਕਿਆ, ਤੁਹਾਡਾ ਰਾਜ ਤਖਤਾ ਜਿਹੜਾ ਪਲਟਣ ਲਈ ਤਿਆਰ ਹੈ। ਪੰਜਾਬ ਦੇ ਲੋਕ ਹੁਣ ਸੁੱਤੇ ਨਹੀਂ ਰਹਿਣਗੇ। shromani akaali dal ਸੰਘਰਸ਼ ਦਾ ਬਿਗਲ ਵਜਾ ਚੁੱਕਿਆ, ਹੁਣ ਤੁਹਾਨੂੰ ਮਨ ਆਈਆਂ ਨਹੀਂ ਕਰਨ ਦਿਆਂਗੇ। ਮੈਂ ਬਹੁਤਾ ਲੰਬਾ ਬੋਲ ਗਿਆ, ਮੈਨੂੰ ਲੱਗਦਾ ਗਰਮੀ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਮਰਤਾ ਸਹਿਤ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੋਹਣ ਸਿੰਘ ਜੀ ਠੰਡਲ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਕਾਰ, ਜਥੇਦਾਰ ਸੋਹਣ ਸਿੰਘ ਜੀ ਠੰਡਲ।
ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਮਹਾਨ ਧਰਤੀ ਤੇ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ shromani akaali dal ਦੇ ਨਿਧੜਕ ਜਰਨੈਲ ਸਾਹਿਬ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ, ਜਰਨੈਲ ਸਿੰਘ ਵਾਹਜ ਜੀ, ਸਾਡੇ ਐਸਜੀਪੀਸੀ ਦੇ ਮੀਤ ਪ੍ਰਧਾਨ ਗੁਰਬਖਸ਼ ਸਿੰਘ ਖਾਲਸਾ ਜੀ, ਜ਼ਿਲ੍ਹਾ ਜਥੇਬੰਦੀ ਦੇ ਪ੍ਰਧਾਨ, ਉਹਨਾਂ ਦੇ ਸਾਰੇ ਹੋਰ ਸਾਥੀ ਸ਼ਿਕਾਰ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਜ਼ਿਲ੍ਹਾ ਬੇਸ਼ੱਕ ਛੋਟਾ ਮੰਨਿਆ ਜਾਂਦਾ ਹੈ, ਪਰ ਅੱਜ ਜਿਹੜੀ shromani akaali dal ਵੱਲੋਂ ਮੌਜੂਦਾ ਸਰਕਾਰ ਦੇ ਖਿਲਾਫ, ਮਹਿੰਗਾਈ ਦੇ ਖਿਲਾਫ ਜੋ ਸੰਘਰਸ਼ ਵਿੱਢਿਆ ਗਿਆ ਦੁਆਬੇ ਦੀ ਧਰਤੀ ਤੇ, ਇਹ ਪਹਿਲਾ ਇਕੱਠ ਆ। ਪਹਿਲਾਂ ਅੱਜ ਇੱਥੇ ਇਕੱਠ ਦੁਆਬੇ ਦੀ ਧਰਤੀ ਤੇ ਹੋ ਰਿਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ। ਮੈਨੂੰ ਇਹ ਗੱਲ ਬੜੇ ਦੁੱਖ ਨਾਲ ਕਹਿਣੀ ਪੈ ਰਹੀ ਹੈ ਕਿ ਜਿਸ ਧਰਤੀ ਤੇ ਇਹ ਸਰਕਾਰ ਨੇ ਆ ਕੇ ਸਹੁੰ ਚੁੱਕੀ ਹੋਵੇ, ਜਿਸ ਧਰਤੀ ਦੀ ਮਿੱਟੀ ਨੂੰ ਸਲਾਮ ਕੀਤਾ ਹੋਵੇ, ਅੱਜ ਤੋਂ ਪਹਿਲਾਂ ਵੀ ਭਗਵੰਤ ਮਾਨ ਨੇ, ਕਦੇ ਮਨਪ੍ਰੀਤ ਬਾਦਲ ਨੇ ਕਸਮਾਂ ਖਾਧੀਆਂ ਹੋਣ, ਤੇ ਪਾਰਟੀ ਹੋਵੇ ਆਮ ਆਦਮੀ ਦੀ ਪਾਰਟੀ ਤੇ ਨਾਰਾ ਹੋਵੇ ਪੰਜਾਬ ਵਿੱਚ ਬਦਲਾਓ ਦਾ। ਅੱਜ ਉਹ ਪਾਰਟੀ ਜਦੋਂ ਲੋਕਾਂ ਨੇ ਸੱਤਾ ਦੇ ਦਿੱਤੀ, ਅੱਜ ਫੈਸਲੇ ਉਹ ਕਰ ਰਹੀ ਹੈ ਜਿਹੜੀ ਲੋਕਤੰਤਰ ਦੇ ਖਿਲਾਫ ਹੋਣ। ਔਰ ਵੀਰੋ, ਲੰਬਾ ਸਮਾਂ ਨਹੀਂ ਲੈਣਾ, ਭੁੱਲਰ ਸਾਹਿਬ ਨੇ ਬੋਲਣਾ, ਕੁਝ ਗੱਲਾਂ ਸਮਝਣ ਵਾਲੀਆਂ ਜ਼ਰੂਰ ਹੋਇਆ ਕਰਦੀਆਂ। ਥੋੜੇ ਦਿਨ ਪਹਿਲਾਂ ਪੰਜਾਬ ਦੀ ਅਸੈਂਬਲੀ ਦਾ ਸੈਸ਼ਨ ਹੋਇਆ, ਜਿਹੜਾ ਮੌਨਸੂਨ ਸੈਸ਼ਨ ਸੀ, ਖਾਨਾ ਪੂਰਤੀ ਕੀਤੀ ਗਈ, 3 ਦਿਨ ਦਾ ਸੈਸ਼ਨ ਹੋ ਗਿਆ, ਮੁੱਕ ਗਿਆ। ਦੂਜੇ ਦਿਨ ਕੈਬਨਿਟ ਦੀ ਮੀਟਿੰਗ ਸੱਦੀ ਗਈ। ਉਸ ਕੈਬਨਿਟ ਦੇ ਵਿੱਚ ਫੈਸਲੇ ਕਿਹੜੇ ਲਏ ਗਏ? ਉਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਕਿ ਜਿਹੜੀ ਬਿਜਲੀ ਹੈ ਉਹਦੇ ਰੇਟ ਵਧਾਏ ਜਾਣਗੇ। ਵੀਰੋ, ਵਧਾਉਣੇ ਕਿਹਨਾਂ ਦੇ ਆ? ਜਿਹੜੇ ਲੋਕ ਪਹਿਲਾਂ ਹੀ ਬਿੱਲ ਦਿੰਦੇ ਆ, ਉਹ ਲੋਕ 5 ਰੁਪਏ ਯੂਨਿਟ ਨਹੀਂ, ਉਹ ਲੋਕ 8 ਰੁਪਏ ਯੂਨਿਟ ਦੇ ਹਿਸਾਬ ਨਾਲ ਬਿੱਲ ਦੇਣਗੇ। ਇਹ ਫੈਸਲਾ ਇਸ ਸਰਕਾਰ ਨੇ ਕੈਬਨਿਟ ਦੀ ਮੀਟਿੰਗ ਵਿੱਚ ਸੈਸ਼ਨ ਖਤਮ ਹੋਣ ਦੇ ਇੱਕ ਦਿਨ ਬਾਅਦ ਵਿੱਚ ਕੀਤਾ। ਦੂਜਾ ਫੈਸਲਾ ਕੀ ਕੀਤਾ ਕਿ ਡੀਜ਼ਲ ਦੇ ਉੱਪਰ ਕੀਮਤਾਂ ਵਧਾਈਆਂ, ਪੈਟਰੋਲ ਦੀਆਂ ਕੀਮਤਾਂ ਵਧਾਈਆਂ, ਬੱਸਾਂ ਦੇ ਭਾੜੇ ਵਧਾਤੇ। ਪਰ ਵੀਰੋ, ਜਦੋਂ ਤੁਸੀਂ ਇਹ ਡੀਜ਼ਲ ਮਹਿੰਗਾ ਹੋਣਾ, ਪੈਟਰੋਲ ਮਹਿੰਗਾ ਹੋਣਾ, ਢੋਆ ਢੁਆਈ ਮਹਿੰਗੀ ਹੋਣੀ ਆ, ਤੇ ਤੁਹਾਡੇ ਹਰ ਖਪਤਕਾਰ ਦੀ ਚੀਜ਼ ਦੇ ਉੱਪਰ ਜਿਹੜੇ ਰੇਟ ਵਧਣੇ ਆ, ਇਹ ਸਭ ਤੋਂ ਵੱਡੀ ਮਹਿੰਗਾਈ ਨੂੰ ਸੱਟ ਮਾਰਨ ਵਾਲੀ ਜਿਹੜੀ ਗੱਲ ਕੀਤੀ ਗਈ ਆ। ਔਰ ਤੀਜਾ ਇੱਕ ਹੋਰ ਨਾਲ ਫੈਸਲਾ ਕੀਤਾ ਹੈ, ਸੈਂਟਰ ਦੀ ਸਰਕਾਰ ਨੂੰ ਇੱਕ ਲਿਖ ਕੇ ਭੇਜਿਆ ਕਿ ਸਾਡੀ ਜਿਹੜੀ ਸੂਬੇ ਦੀ ਲਿਮਟ ਆ ਕਰਜ਼ੇ ਦੀ, ਉਹ ਥੋੜੀ ਆ, ਸਾਡਾ ਢਿੱਡ ਨਹੀਂ ਭਰ ਰਿਹਾ, 10,000 ਕਰੋੜ ਦੀ ਲਿਮਟ ਹੋਰ ਵਧਾ ਦਿਓ ਤਾਂ ਕਿ ਅਸੀਂ ਹੋਰ ਕਰਜ਼ਾ ਲੈ ਸਕੀਏ, ਪੰਜਾਬ ਨੂੰ ਹੋਰ ਕਰਜ਼ੇ ਥੱਲੇ ਦੇ ਸਕੀਏ। ਵੀਰੋ, ਜਦੋਂ ਫੈਸਲੇ ਇਹੋ ਜਿਹੇ ਹੋਣ ਲੱਗ ਜਾਣ ਤੇ shromani akaali dal ਫਿਰ ਚੁੱਪ ਕਰਕੇ ਨਹੀਂ ਬੈਠ ਸਕਦਾ। shromani akaali dal ਪੰਜਾਬ ਦੀ ਮਾਂ ਪਾਰਟੀ ਹੈ। shromani akaali dal ਨੇ ਇਸ ਪੰਜਾਬ ਲਈ ਸੰਘਰਸ਼ ਕੀਤੇ ਆ, ਆਪਣੇ ਕੁਰਬਾਨੀਆਂ ਕੀਤੀਆਂ, ਆਪਣਾ ਖੂਨ ਡੋਲਿਆ। ਠੀਕ ਹੈ ਸਰਕਾਰ ਜੀ ਨੇ, ਪ੍ਰਧਾਨ ਜੀ ਨੇ, ਇਹ shromani akaali dal ਇਕੱਲੇ ਰਾਜ ਭਾਗ ਕਰਨ ਵਾਸਤੇ ਨਹੀਂ ਸੀ ਆਇਆ, ਇਹ ਪੰਜਾਬ ਦੀ ਅਣਖ ਨੂੰ, ਗੈਰਤ ਨੂੰ, ਪੰਜਾਬ ਦੇ ਧਰਮ ਨੂੰ ਬਚਾਉਣ ਵਾਸਤੇ ਆਇਆ ਸੀ। ਔਰ ਇਤਿਹਾਸ ਬਣਾਇਆ shromani akaali dal ਨੇ। ਤੁਹਾਡੇ ਵਿੱਚੋਂ ਬਹੁਤ ਸਾਰੇ ਮੇਰੇ ਵੀਰ ਇਤਿਹਾਸ ਦੇ ਸਟੂਡੈਂਟ ਹੋਣੇ ਆ, ਮੈਂ ਵੀ ਇਤਿਹਾਸ ਪੜ੍ਹਿਆ। ਜੇ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚੋਂ ਪੰਜਾਬ ਦਾ ਇਤਿਹਾਸ ਔਰ ਸਿੱਖ ਇਤਿਹਾਸ ਖਤਮ ਕਰ ਦਈਏ ਤੇ ਹਿੰਦੁਸਤਾਨ ਦਾ ਇਤਿਹਾਸ ਖਤਮ ਹੋ ਜਾਂਦਾ। ਅੱਜ ਵੀਰੋ, ਬੜੇ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਅੱਜ ਹੌਲੀ ਹੌਲੀ ਸਮਾਂ ਉਹ ਆ ਗਿਆ ਕਿ ਇਸੇ ਹੀ ਹਿੰਦੁਸਤਾਨ ਦੀ ਧਰਤੀ ਦੇ ਵਿੱਚੋਂ, ਇਹਦੇ ਇਤਿਹਾਸ ਦੇ ਵਿੱਚੋਂ ਸਿੱਖ ਇਤਿਹਾਸ ਨੂੰ ਮਾਈਨਸ ਕਰਨ ਵਾਸਤੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਉਹ ਨੀਤੀਆਂ ਬਣਾ ਰਹੀਆਂ, ਉਹ ਪਾਲਿਸੀਆਂ ਬਣਾ ਰਹੀਆਂ। ਜਿਸ ਚੀਜ਼ ਨੂੰ ਸਾਡੇ ਬਜ਼ੁਰਗਾਂ ਨੇ ਸੰਘਰਸ਼ ਵਿੱਚ ਲੈ ਕੇ ਆਂਦਾ ਸੀ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਚਾਹੇ shromani akaali dal ਸੀ, ਉਹਨੂੰ ਖਤਮ ਕਰਨ ਵਾਸਤੇ ਸਾਡੇ ਜਾਨ ਤੋਂ ਪਿਆਰੇ ਜਿਹੜੇ ਸਾਡੇ ਗੁਰੂ ਘਰ ਆ, ਉਹਨਾਂ ਉੱਤੇ ਸਰਕਾਰਾਂ ਕਾਬਜ਼ ਹੋਣੀਆਂ ਸ਼ੁਰੂ ਹੋ ਗਈਆਂ। ਚਾਹੇ ਤੁਸੀਂ ਗੱਲ ਕਰ ਲਓ ਪਟਨਾ ਸਾਹਿਬ ਦੀ, ਗੱਲ ਕਰ ਲਓ ਆਪਣੀ ਨੰਦੇੜ ਸਾਹਿਬ ਦੀ, ਚਾਹੇ ਦਿੱਲੀ ਦੀ ਕਮੇਟੀ ਦੀ ਗੱਲ ਕਰ ਲਓ, ਆਹ ਹਰਿਆਣਾ ਕਮੇਟੀ ਦੀ ਗੱਲ ਕਰ ਲਈਏ। ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਅਸੀਂ ਵੀ ਕਈ ਵਾਰੀ ਬੜੇ ਭੁਲੇਖਿਆਂ 'ਚ ਪਏ ਰਹਿੰਦੇ ਹਾਂ। ਆਹ ਵੋਟਾਂ ਬਣਦੀਆਂ ਸੀਗੀਆਂ ਸ਼੍ਰੋਮਣੀ ਕਮੇਟੀ ਦੀਆਂ, ਸਿਰਫ 28 ਲੱਖ ਵੋਟ ਬਣੀ ਸਾਰੇ ਪੰਜਾਬ 'ਚੋਂ। ਕੀ ਕੰਧ ਸੀ? ਆਪਾਂ ਆਪਣੇ ਕੰਮਾਂ 'ਚ ਲੱਗੇ ਆ, ਕੋਈ ਬਾਦਲ ਸਾਹਿਬ ਨੂੰ ਗਾਲਾਂ ਕੱਢੀ ਜਾਂਦਾ, ਕੋਈ ਕਿਸੇ ਹੋਰ ਨੂੰ ਕੱਢੀ ਜਾਂਦਾ, ਵੋਟਾਂ ਨਹੀਂ ਬਣੀਆਂ। ਹੁਣ ਜਦੋਂ ਸਰਕਾਰ ਬਣਾਉਣ ਲੱਗੀ ਆ, ਇਲੈਕਸ਼ਨ ਕਮਿਸ਼ਨ ਨੇ ਟਾਈਮ ਵਧਾਤਾ, ਹੋਰ ਵਧਾਤਾ, ਅੱਜ 48 ਲੱਖ ਵੋਟ ਬਣ ਗਈ। ਉਹ ਬਣੀ ਕਿਵੇਂ ਆ ਵੀਰੋ? ਸੁਚੇਤ ਹੋਣ ਦੀ ਲੋੜ ਆ। ਮੈਂ ਇਸ਼ਾਰਾ ਤੁਹਾਨੂੰ ਕਰਨਾ ਚਾਹੁੰਦਾ, ਪਟਵਾਰੀਆਂ ਨੂੰ ਡਿਊਟੀਆਂ ਲਾਤੀਆਂ, ਚੱਕ ਲਓ ਲਿਸਟਾਂ ਵੋਟਰ ਦੀਆਂ, ਜਿਸ ਨਾਮ ਉਹਦੇ ਸਿੰਘ ਲਿਖਿਆ ਹੈ, ਜਿਹਦੇ ਮੂਹਰੇ ਕੌਰ ਲਿਖਿਆ ਆ, ਫਾਰਮ ਭਰ ਭਰ ਭੇਜ ਦਿਓ, ਵੋਟਾਂ ਬਣਾ ਦਿਆਂਗੇ, ਬਾਕੀ ਪਾਉਣ ਵੇਲੇ ਦੇਖਾਂਗੇ ਕੀ ਕਰਨਾ। ਜਿੰਨੀ ਬਣਾ ਲੈਣੀ ਆ ਉਹਨੀ ਫਿਰ ਪਾਉਣੀਆਂ ਵੀ ਆ ਨਾ। ਇਹ ਆਪਾਂ ਵਾਸਤੇ ਬਹੁਤ ਵੱਡੀ ਸਮਝਣ ਦੀ ਲੋੜ ਆ। ਸਾਡੇ ਉੱਪਰ ਬਹੁਤ ਵੱਡਾ ਹਮਲਾ ਆ। ਜੇ ਅਸੀਂ ਨਾ ਜਾਗੇ, ਨਾ ਸੁਚੇਤ ਹੋਏ, ਫਿਰ ਪਛਤਾਇਆ ਕੋਈ ਗੱਲ ਨਹੀਂ ਬਣਨੀ। ਔਰ ਵੀਰੋ, ਜਿਸ ਪਹਿਲਾਂ ਗੱਲਾਂ ਬਾਦਲ ਸਾਹਿਬ ਨੇ ਵੀ ਕੀਤੀਆਂ, ਇਹ ਬਿਲਕੁਲ ਗੱਲ ਸਹੀ ਹੈ ਕਿ ਸਰਕਾਰਾਂ ਦੇ ਕੰਮ ਹੋਇਆ ਕਰਦੇ ਆ ਲਾਅ ਐਂਡ ਆਰਡਰ ਨੂੰ ਕਾਇਮ ਰੱਖਣਾ। ਕੀ ਪੰਜਾਬ ਵਿੱਚ ਲਾਅ ਐਂਡ ਆਰਡਰ ਅੱਜ ਹੈਗਾ? ਸਰਕਾਰਾਂ ਦੇ ਕੰਮ ਹੋਇਆ ਕਰਦੇ ਆ ਲੋਕਾਂ ਦੀ ਬਿਹਤਰੀ ਵਾਸਤੇ ਕੰਮ ਕਰਨੇ, ਸਹੂਲਤਾਂ ਦੇਣੀਆਂ। ਕੀ ਅੱਜ ਤੁਹਾਨੂੰ ਸਾਰੀਆਂ ਸਹੂਲਤਾਂ ਮਿਲ ਰਹੀਆਂ? ਜਦੋਂ ਗੱਲ ਕਰਦੇ ਆ, ਅੱਜ ਮੁਲਾਜ਼ਮ ਸੜਕਾਂ ਤੇ ਆ, ਅੱਜ ਹਰ ਇੱਕ ਜਿਹੜਾ ਵਰਗ ਆ ਉਹ ਸੜਕਾਂ ਤੇ, ਸਿਵਾਏ ਡਾਂਗਾਂ ਤੋਂ, ਬੁਛਾੜਾਂ ਤੋਂ ਕਿਸੇ ਨੂੰ ਕੁਝ ਮਿਲ ਨਹੀਂ ਰਿਹਾ। ਔਰ ਪੰਜਾਬ ਦੇ ਵਿੱਚੋਂ ਚੰਗੇ ਚੰਗੇ ਬੰਦੇ ਇਸ ਤੱਕ ਤਾਂ ਪ੍ਰੈਸ ਵਾਲੇ ਵੀਰਾਂ ਨੂੰ ਵੀ ਅੱਜ ਫੜ ਫੜ ਕੇ ਅੰਦਰ ਦੇ ਰਹੇ ਆ। ਮੈਂ ਰਾਤੀ ਸਵੇਰੇ ਮੈਂ ਦੇਖ ਰਿਹਾ ਸੀ, ਕਹਿੰਦੇ ਵੀ ਜਿਹੜਾ ਉਹਨਾਂ ਉੱਪਰ ਵੀ ਲਾਉਣ ਨੂੰ ਡਿਬਰੂਗੜ੍ਹ ਭੇਜਣ ਨੂੰ ਫੇਰਦੇ ਆ ਪੱਤਰਕਾਰਾਂ ਨੂੰ ਵੀ। ਇਹ ਡੈਮੋਕ੍ਰੇਸੀ ਦਾ ਹਾਲ ਆ ਤੁਹਾਡੇ ਪੰਜਾਬ ਦੇ ਅੰਦਰ। ਔਰ ਲਿਖਿਆ ਕੀ ਆ ਪੰਜਾਬ ਦੀ ਸਰਕਾਰ ਨੇ, ਜੋ ਹਾਈ ਕੋਰਟ ਵਿੱਚ ਲਿਖ ਕੇ ਦਿੱਤਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਅੰਮ੍ਰਿਤਪਾਲ ਤੋਂ ਖਤਰਾ ਹੈ, ਇਸ ਕਰਕੇ ਉਹਦੇ ਉੱਪਰ ਐਨਐਸਏ ਲਾਈ ਆ ਔਰ ਤਾਂ ਨੂੰ ਡਿਬਰੂਗੜ੍ਹ ਨੂੰ ਭੇਜਿਆ। ਤੇ ਮੈਂ ਤਾਂ ਸਮਝਦਾ ਵੀ ਹੁਣ ਜਿਹੜੀ ਭੁੰਦੜ ਸਾਹਿਬ ਅੱਧੀ ਪੁਲਿਸ ਰਹਿੰਦੀ, ਅੱਧੀ ਤਾਂ ਉਹਦੇ ਨਾਲੇ ਤੁਰੀ ਫਿਰਦੀ ਆ, ਇਹ ਵੀ ਲਾ ਦਿਓ ਉਹਨੂੰ, ਬਾਕੀ ਪੰਜਾਬ ਆਪੇ ਖਸਮਾਂ ਨੂੰ ਖਾਵੇ, ਜੋ ਮਰਜ਼ੀ ਹੁੰਦਾ ਰਹੇ। ਸਾਰੀ ਫੋਰਸ ਭਗਵੰਤ ਮਾਨ ਦੇ ਨਾਲ ਲਾ ਦਿਓ, ਹੋਰ ਵੀ ਦੇ ਦਿਓ ਇਹਨੂੰ, ਕੋਈ Z+ ਵੀ ਮਿਲਦੀ ਤਾਂ ਦੇ ਦਿਓ, ਤਾਂ ਕਿ ਇਹ ਜਿਹੜਾ ਸ਼ਰਾਬੀ ਮੁੱਖ ਮੰਤਰੀ ਆ, ਇਹ ਡਰਾਮੇਬਾਜ਼ ਮੁੱਖ ਮੰਤਰੀ ਆ, ਇਹ ਬਚ ਜਾਵੇ, ਇਹਦਾ ਪਰਿਵਾਰ ਬਚ ਜਾਵੇ, ਬਾਕੀ ਪੰਜਾਬ ਭਾਵੇਂ ਸਾਰਾ ਉਜੜ ਜਾਏ।